ਬੇ ਚੱਲ ਹੁਣ ਚੱਲੀਏ, ਦੁਪਹਿਰਾ ਹੋ ਗਿਆ। ਕੰਜਰ ਮੇਰੇ ਪੇਕਿਆਂ ਵੇਲੇ ਤਾਂ ਘਰੋਂ ਨਹੀਂ ਨਿਕਲਦਾਗਾ, ਤੜਕੇ ਦਾ ਗੇੜੇ ਖਾਈ ਜਾਂਦਾ ਕਦੇ ਅੰਦਰ ਕਦੇ ਬਾਹਰ।
ਜਾਣਿਆ ਜਾਣਿਆ ਭਗਵਾਨੇ, ਇੰਨੀ ਕਿਉਂ ਗੁੱਸੇ ਹੁੰਨੀ ਹੁੰਨੀ ਤੂੰ?
ਬੇ ਮੈਂ ਤਾਂ ਵਧੀਆ ਜਾਂਦੀ ਸੀ ਤੜਕੇ ਬੱਸ ਤੇ, ਨਾਲੇ ਮੇਰਾ ਕਿਰਾਇਆ ਨਹੀਂ ਲੱਗਣਾ ਸੀਗਾ, ਆਧਾਰ ਕਾਰਡ ਚੱਲਦਾ ਸੀ ਮੇਰਾ ਤਾਂ। ਢਹਿ ਜਾਣਾ ਮੇਰੇ ਤਾਂ ਪਿੱਛੇ ਲੱਗ ਗਿਆ।
ਭਗਵਾਨੇ, ਉਹ ਮੈਂ ਕਿਹਾ ਮੈਨੂੰ ਵੀ ਬਾਹਲਾ ਟਾਈਮ ਹੋ ਗਿਆ ਸਹੁਰੀ ਗਏ ਨੂੰ, ਮੈਂ ਵੀ ਖੈਰ ਸੁੱਖ ਪੁੱਛ ਆਵਾਂ।
ਮੈਂ ਤੈਨੂੰ ਜਾਣਦੀ ਆ ਖੈਰ ਸੁੱਖ ਪੁੱਛਣ ਵਾਲੇ ਨੂੰ। ਬੇ ਤੂੰ ਕਦੇ ਫੋਨ ਤੇ ਤਾਂ ਖੈਰ ਸੁੱਖ ਪੁੱਛੀ ਨੀ ਗੀ, ਹੁਣ ਤੂੰ ਉੱਥੇ ਜਾ ਕੇ ਪੁੱਛੇਗਾ। ਨਾਲੇ ਛੇਤੀ ਛੇਤੀ ਸਟਾਰਟ ਕਰ ਲੈ, ਮਾਰ ਲਾ ਪੁਲੀ ਘੜੂਕੇ ਦੀ।
ਭਗਵਾਨ ਨੇ, ਸਟਾਰਟ ਕਰੀ ਤਾਂ ਜਾਨਾ ਮੈਂ। ਉਹ ਨਾਲੇ ਇਹਦੀ ਪੁਲੀ ਨਹੀਂ, ਇਹਦੇ ਕਿੱਕ ਹੁੰਦੀ ਆ, ਇਹ ਸਟਾਰਟ ਹੋਣ ਚ ਨਹੀਂ ਹੁੰਦਾ।
ਇਹ ਸਟਾਰਟ ਕਿੱਥੋਂ ਹੋਊਗਾ ਇਹ ਘੜੂਕਾ? ਮੈਂ ਵੀ ਪਾਪੇ ਵਰਗਾ ਹੋ ਗਿਆ। ਬੇ ਤੂੰ ਐਂ ਕਰ, ਤੂੰ ਘਰੇ ਹੀ ਰਹਿ, ਮੈਂ ਤਾਂ ਇਕੱਲੀ ਜਾਂਦੀ ਆ, ਬੱਸ ਤੇ ਨਹੀਂ ਸਟਾਰਟ ਹੁੰਦਾਗਾ।
ਭਗਵਾਨ ਨੇ, ਜਾਣਿਆ ਜਾਣਿਆ, ਇੰਨੀ ਕੀ ਕਾਹਲ ਤੈਨੂੰ? ਮੈਨੂੰ ਵੀ ਓਨਾ ਹੀ ਚਾਅ ਸਹੁਰਿਆਂ ਦਾ ਜਿੰਨਾ ਤੈਨੂੰ ਚਾਅ ਗਾ।
ਬੇ ਤੈਨੂੰ ਕਿਹੜਾ ਚਾਅ, ਮੈਂ ਜਾਣਦੀ ਆਂਗੀ। ਤੈਨੂੰ ਪਾਪਾ ਰੁਪਈਏ ਨਹੀਂ ਦਿੰਦਾ ਪੀਣ ਵਾਸਤੇ, ਤੂੰ ਉੱਥੇ ਜਾ ਕੇ ਜੁਗਾੜ ਲਾਉਣ ਨੂੰ ਫਿਰਦਾਗਾ।
ਉਹ ਭਗਵਾਨ, ਤੂੰ ਹੀ ਗੁੱਸਾ ਕਰੀ ਜਾਂਦੀ ਆ। ਓਏ ਮੈਨੂੰ ਤਾਂ ਸਹੁਰਿਆਂ ਦਾ ਬਾਹਲਾ ਚਾਅ ਗਾ। ਓਏ ਮੈਂ ਤਾਂ ਹੁਣ ਹਫ਼ਤਾ ਲਾ ਕੇ ਆਉਂਗਾ।
ਮੈਨੂੰ ਸਾਰਾ ਪਤਾ ਗਾ, ਮੈਂ ਨੀ ਤੈਨੂੰ ਹਫ਼ਤਾ ਲਾਉਣ ਦਿੰਦੀ, ਮੈਂ ਤਾਂ ਤੈਨੂੰ ਆਥਣ ਨੂੰ ਲੈ ਕੇ ਆਉਂਗੀ ਘਰੇ।